ਆਹ ਏਜੰਟ ਨੇ ਤੇ ਥਾਣੇਦਾਰ ਦੀ ਨੂੰਹ ਦੇ ਨਾਲ ਹੀ ਮਾਰ ਲਈ ਬਾਹਰ ਭੇਜਣ ਦੇ ਨਾਂ ਤੇ ਠੱਗੀ, ਜਿਸ ਤੋਂ ਬਾਅਦ ਥਾਣੇਦਾਰ ਨੇ ਐਸਐਸਪੀ ਨੂੰ ਜਾ ਕੇ ਕਰਤੀ ਸ਼ਿਕਾਇਤ। ਜੀ ਹਾਂ, ਥਾਣੇਦਾਰ ਦੀ ਨੂੰਹ ਨੂੰ UK ਭੇਜਣ ਦੇ ਨਾਂ ਤੇ ਠੱਗੀ ਦਾ ਮਾਮਲਾ ਇੱਕ ਸਾਹਮਣੇ ਆਇਆ, ਜਿਹਨੂੰ ਸੁਣ ਕੇ ਤੁਹਾਡੇ ਵੀ ਹੋਸ਼ ਜਿਹੜੇ ਹੈਗੇ ਆ ਉੱਡ ਜਾਣਗੇ। ਨਵਾਂ ਸ਼ਹਿਰ ਦੇ ਵਿੱਚ ਇਹ ਮਾਮਲਾ ਜਿਹੜਾ ਹੈਗਾ ਆ ਉਹ ਦਰਜ ਕਰਵਾਇਆ ਗਿਆ ਹੈਗਾ। ਥਾਣੇਦਾਰ ਦੀ ਨੂੰਹ ਨੂੰ ਤਕਰੀਬਨ UK ਭੇਜਣ ਲਈ ਸਵਾ ਨੌ ਲੱਖ ਰੁਪਏ ਦੀ ਠੱਗੀ ਜਿਹੜੀ ਵੱਜ ਚੁੱਕੀ ਹੈਗੀ ਹੈ, ਜਿਸ ਤੋਂ ਬਾਅਦ ਧੋਖਾਧੜੀ ਦਾ ਮਾਮਲਾ ਦਰਜ ਕਰ ਲਿੱਤਾ ਗਿਆ ਹੈਗਾ। ਐਸਐਸਪੀ ਨੂੰ ਸ਼ਿਕਾਇਤ ਵਿੱਚ ਪਰਮਜੀਤ ਸਿੰਘ ਪੁੱਤਰ ਗੁਲਜ਼ਾਰ ਸਿੰਘ ਨੇ ਦੱਸਿਆ ਹੈਗਾ ਕਿ ਮੈਂ ਪੁਲਿਸ ਵਿਭਾਗ ਦੇ ਵਿੱਚ ਬਤੌਰ ਐਸਆਈ ਦੀ ਸੇਵਾ ਨਿਭਾ ਰਿਹਾ ਹੈਗਾ ਆ। ਮੇਰੀ ਨੂੰਹ ਨੂੰ ਆਈਲਟਸ ਪਾਸ ਕਰਕੇ ਵਿਦੇਸ਼ ਭੇਜਣ ਜਾਣ ਲਈ ਫਲਾਣੇ ਬੰਦੇ ਨੇ ਜਿਹੜੀ ਹੈਗੀ ਆ ਉਹ ਠੱਗੀ ਕਰ ਲਿੱਤੀ ਗਈ ਹੈਗੀ ਆ। ਸਾਡੇ ਵੱਲੋਂ ਉਸ ਨੂੰ ਪੈਸੇ ਦਿੱਤੇ ਗਏ ਸੀ, ਲੇਕਿਨ ਸਾਡੀ ਨੂੰਹ ਨੂੰ ਬਾਹਰ ਨਹੀਂ ਭੇਜਿਆ ਗਿਆ, ਜੋ ਕਿ ਵੱਡੀ ਖਬਰ ਹੈਗੀ ਆ, ਜਿਹਨੂੰ ਸੁਣ ਕੇ ਤਾਂ ਹਰੇਕ ਦੇ ਰੋਂਗਟੇ ਖੜ੍ਹੇ ਹੋ ਜਾਣਗੇ, ਕਿਉਂਕਿ ਹੁਣ ਤਾਂ ਪੁਲਿਸ ਵਾਲਿਆਂ ਨੂੰ ਵੀ ਇਹਨਾਂ ਟਰੈਵਲ ਏਜੰਟਾਂ ਨੇ, ਜੋ ਕੁਛ ਠੱਗ ਏਜੰਟ ਹੁੰਦੇ ਆ, ਨਹੀਂ ਹੁਣ ਬਖਸ਼ਿਆ। ਜੀ ਹਾਂ, ਉਹਨਾਂ ਦੱਸਿਆ ਕਿ ਉਕਤ ਟਰੈਵਲ ਏਜੰਟ ਵੱਲੋਂ ਉਸ ਦੀ ਨੂੰਹ ਨੂੰ ਤਕਰੀਬਨ ਸਾਢੇ ਚੌਦਾਂ ਲੱਖ ਰੁਪਏ ਦਾ ਤੈਅ ਕੀਤਾ ਸੀ। ਏਜੰਟ ਦਾ ਕਹਿਣਾ ਸੀ ਕਿ ਉਹ ਕੁੱਲ ਸਾਢੇ ਨੌ ਲੱਖ ਰੁਪਏ ਦੇ ਆਸ-ਪਾਸ ਉਹਦੇ ਖਾਤੇ ਜਮ੍ਹਾਂ ਕਰਾ ਦਿਓ, ਉਹ ਤੋਂ ਬਾਅਦ ਅਸੀਂ ਅਗਲਾ ਜਿਹੜਾ ਹੈਗਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ, ਬਾਅਦ 'ਚੋਂ ਬਾਕੀ ਲੈ ਲਿੱਤੇ ਜਾਣਗੇ। ਲੇਕਿਨ ਕੁਛ ਹੋਰ ਹੀ ਚੱਕਰ ਬਣ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਸ 'ਤੇ ਸ਼ਿਕਾਇਤ ਦਰਜ ਕਰਵਾਉਣੀ ਪੈ ਗਈ। ਐਸਐਸਪੀ ਨੂੰ ਦਿੱਤੀ ਸ਼ਿਕਾਇਤ ਵਿੱਚ ਦੋਸ਼ੀ ਦੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਕਰ ਦਿੱਤੀ ਗਈ ਹੈਗੀ ਆ, ਮਾਮਲਾ ਵੀ ਦਰਜ ਕਰ ਦਿੱਤਾ ਗਿਆ, ਲੇਕਿਨ ਕਿਤੇ ਨਾ ਕਿਤੇ ਨਵਾਂ ਸ਼ਹਿਰ ਦੇ ਇਸ ਏਜੰਟ ਨੇ ਜਿਹੜੀ ਧੋਖਾਧੜੀ ਕੀਤੀ ਆ, ਉਹਨੂੰ ਦੇਖ ਕੇ ਸੁਣ ਕੇ ਤੇ ਸਾਰੇ ਪੰਜਾਬ ਦੇ ਲੋਕ ਸੋਚੀਂ ਪੈ ਗਏ ਤੇ ਕੀ ਹੁਣ ਪੁਲਿਸ ਵਾਲੇ ਵੀ ਇਹਨਾਂ ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੋਣ ਲੱਗ ਪਏ ਨੇ, ਕਿਉਂਕਿ ਮਾਮਲਾ ਹੀ ਕੁਛ ਇਸ ਤਰ੍ਹਾਂ ਦਾ ਹੈਗਾ ਆ। ਤੁਹਾਡਾ ਹੀ ਕਹਿਣਾ ਇਸ ਬਾਰੇ ਜ਼ਰੂਰ ਆਪਣੇ ਕਮੈਂਟ ਤੇ ਮੈਸੇਜ ਕਰਕੇ ਜ਼ਰੂਰ ਦੱਸਿਓ।